Pro Punjab Tv ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਇਸ ਵੇਲੇ ਦੀ ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ ਪੰਜਾਬ ਕਾਂਗਰਸ ਦੇ ਨਾਲ ਜੁੜੀ ਹੋਈ। ਪੰਜਾਬ ਕਾਂਗਰਸ ਨੇ ਐਕਸ਼ਨ ਲਿਆ ਹੈ, ਵੱਡਾ ਐਕਸ਼ਨ ਲਿਆ ਹੈ। ਆਪਣੇ ਹੀ ਕਾਂਗਰਸੀ MLA ਦੇ ਖਿਲਾਫ ਸਸਪੈਂਡ ਕਰ ਦਿੱਤਾ ਗਿਆ ਹੈ। ਵਿਕਰਮਜੀਤ ਸਿੰਘ ਚੌਧਰੀ ਨੂੰ ਸਸਪੈਂਡ ਕਰ ਦਿੱਤਾ ਹੈ ਕਾਂਗਰਸ ਨੇ। ਬਹੁਤ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਲੋਕ ਸਭਾ ਚੋਣਾਂ ਤੋਂ ਪਹਿਲਾਂ ਕਾਂਗਰਸ ਦੇ ਵਿੱਚ ਜਿਸ ਤਰੀਕੇ ਨਾਲ ਖਿਲਾਰੇ ਪਏ ਔਰ ਵਿਕਰਮਜੀਤ ਸਿੰਘ ਚੌਧਰੀ ਨਾਰਾਜ਼ ਸੀ ਕਿ ਉਹਨਾਂ ਦੇ ਮਾਤਾ ਜੀ ਨੂੰ ਟਿਕਟ ਨਹੀਂ ਦਿੱਤੀ ਗਈ ਕਰਮਜੀਤ ਕੌਰ ਚੌਧਰੀ ਨੂੰ, ਔਰ ਦਵਿੰਦਰ ਯਾਦਵ ਜੋ ਪੰਜਾਬ ਕਾਂਗਰਸ ਦੇ ਇੰਚਾਰਜ ਆ, ਉਹਨਾਂ ਨੇ ਆਰਡਰ ਜਾਰੀ ਕੀਤਾ, ਉਹਨਾਂ ਨੇ ਲੈਟਰ ਜਾਰੀ ਕੀਤਾ ਔਰ ਉਹਨਾਂ ਨੇ ਕਿਹਾ ਹੈ ਕਿ ਸਸਪੈਂਡ ਕੀਤਾ ਜਾਂਦਾ ਹੈ ਵਿਕਰਮਜੀਤ ਸਿੰਘ ਚੌਧਰੀ ਹੁਣਾਂ ਨੂੰ। ਔਰ ਕਿਉਂਕਿ ਉਹ ਕਹਿ ਰਹੇ ਸੀ ਕਿ ਮੇਰੇ ਮਾਤਾ ਜੀ ਹੁਣਾਂ ਨੂੰ ਟਿਕਟ ਦਿੱਤੀ ਜਾਵੇ, ਚੰਨੀ ਹੁਣਾਂ ਦਾ ਹੱਕ ਨਹੀਂ ਬਣਦਾ, ਇਸ ਤਰ੍ਹਾਂ ਦੀ ਗੱਲ ਉਹਨਾਂ ਨੇ ਕਹੀ ਸੀ। ਔਰ ਚਰਨਜੀਤ ਸਿੰਘ ਚੰਨੀ ਦੇ ਖਿਲਾਫ ਮੋਰਚਾ ਵੀ ਖੋਲ ਕੇ ਬੈਠੇ ਸੀ ਵਿਕਰਮਜੀਤ ਚੌਧਰੀ, ਔਰ ਪੰਜਾਬ ਕਾਂਗਰਸ ਇੰਚਾਰਜ ਦਵਿੰਦਰ ਯਾਦਵ ਨੇ ਹੁਕਮ ਜਾਰੀ ਕੀਤੇ, ਵਿਕਰਮਜੀਤ ਚੌਧਰੀ ਨੂੰ ਪਾਰਟੀ ਨੇ ਸਾਰੇ ਅਹੁਦਿਆਂ ਤੋਂ ਸਸਪੈਂਡ ਕਰ ਦਿੱਤਾ ਹੈ। ਬਹੁਤ ਵੱਡੀ ਖਬਰ ਇਹ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਪਾਸੇ ਲੋਕਾਂ ਨੂੰ ਜੋੜਨ ਦੀਆਂ ਕੋਸ਼ਿਸ਼ਾਂ ਪਾਰਟੀਆਂ ਕਰਦੀਆਂ, ਉੱਥੇ ਹੀ ਆਪਣੇ ਹੀ ਕਾਂਗਰਸੀ MLA ਦੇ ਖਿਲਾਫ ਐਕਸ਼ਨ ਲਿਆ ਹੈ। ਔਰ ਵਿਕਰਮ ਚੌਧਰੀ ਸਾਡੇ ਨਾਲ ਫੋਨ ਲਾਈਨ ਤੇ ਜੁੜੇ ਹੋਏ ਆ। ਵਿਕਰਮ ਜੀ, ਬਹੁਤ ਬਹੁਤ ਸਵਾਗਤ ਹੈ pro punjab tv ਤੇ।
ਸਤਿ ਸ਼੍ਰੀ ਅਕਾਲ ਵਿਕਰਮ ਜੀ, ਕੀ ਹਾਲ ਹੈ? ਠੀਕ ਹੋ ਤੁਸੀਂ?
ਜੀ ਅਸੀਂ ਠੀਕ ਹੈ, ਪਰ ਤੁਹਾਡੇ ਖਿਲਾਫ ਐਕਸ਼ਨ ਲੈ ਲਿਆ ਤੁਹਾਡੀ ਪਾਰਟੀ ਨੇ, ਕਾਂਗਰਸ ਨੇ ਸਸਪੈਂਡ ਕਰ ਦਿੱਤਾ ਤੁਹਾਨੂੰ ਸਾਰੇ ਅਹੁਦਿਆਂ ਤੋਂ। ਪਹੁੰਚ ਗਿਆ ਲੈਟਰ ਤੁਹਾਡੇ ਕੋਲੇ?
ਪਹਿਲੀ ਗੱਲ ਤਾਂ ਵਿਕਰਮ ਜੀ, ਵਿਕਰਮ ਚੌਧਰੀ ਕਦੀ ਵੀ ਨੋਮੀਨੇਟਡ ਕਿਸੇ ਪੋਜੀਸ਼ਨ ਤੇ ਰਿਹਾ ਨਹੀਂ।
ਜੀ।
ਇੱਕ ਮੇਰੇ ਕੋਲ ਨੋਮੀਨੇਟਡ ਪੋਸਟ ਸੀਗੀ, ਪੋਜੀਸ਼ਨ ਸੀ ਚੀਫ ਵਿਪ ਦੀ, ਉਸ ਤੋਂ ਮੈਂ ਪਹਿਲਾਂ ਹੀ ਆਪਣਾ ਅਸਤੀਫਾ ਦੇ ਚੁੱਕਾ।
ਰਿਜ਼ਾਈਨ ਕਰ ਚੁੱਕੇ ਤੁਸੀਂ। ਹੂੰ।
ਦੂਸਰੀ ਗੱਲ ਤੁਹਾਨੂੰ ਦੱਸਾਂ ਕਿ ਮੈਂ ਤਾਂ ਆਰਗੇਨਾਈਜੇਸ਼ਨ ਚ ਉੱਠਿਆ, ਮੈਂ ਜ਼ਿਲ੍ਹਾ ਪ੍ਰਧਾਨ ਵੀ ਇਲੈਕਟਡ ਸੀ, ਮੈਂ ਪੰਜਾਬ ਸੂਬੇ ਦਾ ਯੂਥ ਕਾਂਗਰਸ ਦਾ ਪ੍ਰਧਾਨ ਵੀ ਇਲੈਕਟਡ ਸੀ ਔਰ MLA ਵੀ ਮੈਂ ਇਲੈਕਟ ਹੋ ਕੇ ਆਇਆ।
ਹੂੰ। ਜੀ, ਹੂੰ।
ਜਿਹੜਾ ਇਹਨਾਂ ਨੇ ਮੈਨੂੰ ਨੋਟਿਸ ਭੇਜਿਆ, ਮੈਂ ਉਹਨੂੰ ਐਕਸੈਪਟ ਕਰਦਾ ਹਾਂ, ਪਰ ਮੈਂ ਤੁਹਾਡੇ ਰਾਹੀਂ ਤੁਹਾਡੇ ਰਾਹੀਂ ਇੱਕ ਵਾਰੀ ਫੇਰ ਲੀਡਰਸ਼ਿਪ ਨੂੰ, ਸੂਬੇ ਦੀ ਲੀਡਰਸ਼ਿਪ ਨੂੰ ਔਰ ਸਾਡੀ ਨੈਸ਼ਨਲ ਲੀਡਰਸ਼ਿਪ ਨੂੰ, ਕੌਮੀ ਲੀਡਰਸ ਨੂੰ ਇਹ ਪੁੱਛਣਾ ਚਾਹੁੰਦਾ ਹੈ ਕਿ ਤੁਸੀਂ ਵਿਕਰਮ ਚੌਧਰੀ ਨੂੰ ਸਸਪੈਂਡ ਕੀਤਾ, ਮੈਂ ਉਹਨੂੰ ਐਕਸੈਪਟ ਕਰਦਾ ਇਸ ਕਰਕੇ ਮੈਨੂੰ ਸਸਪੈਂਡ ਕੀਤਾ ਹੈ ਕਿ ਮੈਂ ਪਾਰਟੀ ਦੇ ਲੀਡਰਸ ਨੂੰ ਇਹ ਬਾਰ-ਬਾਰ ਬੇਨਤੀ ਕਰ ਰਿਹਾ ਹੈ ਕਿ ਚਰਨਜੀਤ ਸਿੰਘ ਚੰਨੀ, ਉਹਨਾਂ ਦਾ ਕਿਰਦਾਰ ਕੀ ਹੈ?
ਹੂੰ। ਜੀ ਹੂੰ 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 ਹੂੰ। ਹੂੰ।
ਪਹਿਲਾਂ MLA ਬਣਦੇ ਨੇ ਕਾਂਗਰਸ ਪਾਰਟੀ ਦੇ ਖਿਲਾਫ, ਸ਼੍ਰੋਮਣੀ ਅਕਾਲੀ ਦਲ ਦੇ ਐਸੋਸੀਏਟ ਮੈਂਬਰ ਬਣਦੇ ਨੇ, ਫਿਰ ਪਾਰਟੀ ਉਹਨਾਂ ਨੂੰ ਰਿਵਾਰਡ ਕਰਦੀ ਹੈ, ਐਲਓਪੀ ਬਣਾ ਦਿੰਦੀ ਹੈ, ਮਿਨਿਸਟਰ ਬਣਾ ਦਿੰਦੀ ਹੈ, ਚੀਫ ਮਿਨਿਸਟਰ ਬਣਾ ਦਿੰਦੀ ਹੈ।
ਹੂੰ। ਹੂੰ। ਹੂੰ।
ਮਿਨਿਸਟਰ ਹੁੰਦੇ ਹੋਏ ਉਹ ਮੀਟੂ ਅਕਿਊਜ਼ ਹੋ ਜਾਂਦੇ ਨੇ, ਲੇਡੀ ਸੀਨੀਅਰ ਆਈਏਐਸ ਅਫਸਰ ਲੇਡੀ ਨੂੰ ਅਸ਼ਲੀਲ ਮੈਸੇਜ ਭੇਜਦੇ ਨੇ, ਫਿਰ ਉਹਨਾਂ ਨੂੰ ਇੱਕ ਤਰ੍ਹਾਂ ਲੰਮੇ ਪੈ ਕੇ ਮਾਫੀ ਮੰਗਣੀ ਪੈਂਦੀ ਹੈ, ਰਿਟਨ ਅਪੋਲੋਜੀ ਦੇਣੀ ਪੈਂਦੀ ਹੈ।
ਹੂੰ।
ਤੁਸੀਂ ਉਹਨਾਂ ਨੂੰ ਚੀਫ ਮਿਨਿਸਟਰ ਬਣਾ ਦਿੰਦੇ ਹੋ। ਚੀਫ ਮਿਨਿਸਟਰ ਬਣ ਕੇ ਉਹ ਦੋ ਸੀਟਾਂ ਹਾਰ ਜਾਂਦੇ ਨੇ ਔਰ ਸੈਂਕੜੋ ਸੀਟਾਂ ਹਰਾ ਦਿੰਦੇ ਨੇ। ਆਪਣੇ ਸਕੇ ਭਰਾ ਨੂੰ ਪਾਰਟੀ ਦੇ ਖਿਲਾਫ ਲੜਾਉਂਦੇ ਨੇ, ਸੀਟ ਹਰਾ ਦਿੰਦੇ, ਆਪਣੀ ਜ਼ਮਾਨਤ ਤੱਕ ਨਹੀਂ ਬਚਾ ਸਕਦੇ। ਈਡੀ ਉਹਨਾਂ ਦੇ ਪਿੱਛੇ ਚੱਲ ਰਹੀ ਹੈ, ਵਿਜੀਲੈਂਸ ਉਹਨਾਂ ਦੇ ਪਿੱਛੇ ਚੱਲ ਰਹੀ ਹੈ। ਤੁਸੀਂ ਐਸੇ ਸ਼ਖਸ ਨੂੰ ਜਲੰਧਰ ਕਿਉਂ ਭੇਜ ਰਹੇ ਹੋ? ਕਿਆ ਇਹ ਸਵਾਲ ਪਾਰਟੀ ਨੂੰ ਕਰਨਾ ਗਲਤ ਹੈ? ਜੇ ਇਹ ਪਾਰਟੀ ਨੂੰ ਸਵਾਲ ਕਰਨਾ ਗਲਤ ਲੱਗਾ ਤਾਂ ਮੈਂ ਮੈਂ ਤਾਂ ਇਹ ਸਵਾਲ ਕਰ ਰਿਹਾ, ਮੈਂ ਕਰਦਾ ਰਹੂੰਗਾ। ਔਰ ਆਉਣ ਵਾਲੇ ਦਿਨਾਂ 'ਚ ਹੁਣ ਮੈਂ ਜਲੰਧਰ ਪਾਰਲੀਮੈਂਟ ਕਨਸਟੀਚੁਐਂਸੀ ਦੇ ਕੋਨੇ-ਕੋਨੇ ਤੱਕ ਜਾ ਕੇ ਇਹ ਸਾਰੀਆਂ ਗੱਲਾਂ ਲੋਕਾਂ ਮੂਹਰੇ ਰੱਖੂੰਗਾ ਕਿ ਕਿਆ ਚਰਨਜੀਤ ਸਿੰਘ ਚੰਨੀ ਵਰਗਾ ਮੋਰਲੀ ਕਰਪਟ ਆਦਮੀ, ਜਿਹੜਾ ਔਰਤਾਂ ਦਾ ਸਤਿਕਾਰ ਨਹੀਂ ਕਰਦਾ, ਕਿਆ ਉਹ ਔਰਤਾਂ ਦੀ ਵੋਟਾਂ ਦਾ ਹੱਕਦਾਰ ਹੈ? ਆਪਣੇ ਆਪ ਨੂੰ ਆਪਣੇ ਆਪ ਨੂੰ ਇੱਕ ਗਰੀਬ ਪਰਿਵਾਰ ਤੋਂ ਕਹਿਣ ਵਾਲਾ ਕਿਆ ਇਹ ਪ੍ਰੂਵ ਕਰੇਗਾ ਕਿ ਉਹਦੇ ਘਰੋਂ ਦਸ ਕਰੋੜ ਰੁਪਇਆ ਮਿਲਿਆ, ਉਹ ਕਿੱਥੋਂ ਆਇਆ?
ਤੁਸੀਂ ਪਾਰਟੀ ਦੇ ਵਿੱਚ ਰਹੋਗੇ ਹੁਣ ਜਾਂ ਨਹੀਂ? ਕਿਉਂਕਿ ਜਿਸ ਤਰੀਕੇ ਨਾਲ ਸਸਪੈਂਡ ਤੁਹਾਨੂੰ
ਤਾਂ ਉਹਨਾਂ ਨੇ ਮੈਨੂੰ ਸਸਪੈਂਡ ਕੀਤਾ ਹੈ ਭਾਈ ਸਾਹਿਬ, ਸਸਪੈਂਡ ਕੀਤਾ ਹੈ। ਕੋਈ ਮੈਂ ਕੋਈ ਮੈਨੂੰ ਕੋਈ ਫਾਂਸੀ ਨਹੀਂ ਦੇਤੀ, ਮੈਂ ਕੋਈ ਕੋਈ ਕ੍ਰਾਈਮ ਨਹੀਂ ਕੀਤਾ।
ਨਹੀਂ, ਕਿਉਂਕਿ ਜਿਸ ਤਰੀਕੇ ਨਾਲ ਵਿਕਰਮ ਜੀ, ਆਪਾਂ ਖੁੱਲਾ ਸਮਾਂ ਆਪਣੇ ਕੋਲੇ, ਖੁੱਲਾ ਸਮਾਂ ਆਪਣੇ ਕੋਲੇ, ਕੁਝ ਇੱਕ ਮੇਰੇ ਸਵਾਲ ਨੇ, ਕਿਉਂਕਿ ਇਸ ਤਰ੍ਹਾਂ ਦੀ ਚਰਚਾ ਪਿਛਲੇ ਦਿਨੀ ਹੋਈ ਕਿ ਜਿਸ ਤਰ੍ਹਾਂ ਸੰਦੀਪ ਜਾਖੜ ਹੁਣੀ ਹੈ, ਉਸ ਉਹੋ ਜਿਹਾ ਰੋਲ ਪਲੇ ਕਰਦੇ ਹੋਏ ਵਿਕਰਮ ਚੌਧਰੀ ਆਉਣ ਵਾਲੇ ਦਿਨਾਂ 'ਚ ਨਜ਼ਰ ਆਉਣਗੇ।
ਵਿਕਰਮ ਜੀ, ਮੇਰੀ ਗੱਲ ਸੁਣੋ ਇਹ ਝਾਤੀ ਮਾਰਨ ਆਪਣੇ ਆਪ ਤੇ।
ਜੀ,
ਤੁਸੀਂ ਹੁਸ਼ਿਆਰਪੁਰ ਤੋਂ ਸ਼ੁਰੂ ਹੋ ਜਾਓ, ਹੁਸ਼ਿਆਰਪੁਰ ਤੇ ਜਿਹੜਾ ਅੱਜ ਕਾਂਗਰਸ ਦਾ ਕੈਂਡੀਡੇਟ ਅੱਜ ਕਾਂਗਰਸ ਨੇ ਉਤਾਰਿਆ ਹੈ ਯਾਮਿਨੀ ਜੀ, ਉਹ ਕਿਹੜੀ ਪਾਰਟੀ ਤੋਂ ਇਲੈਕਸ਼ਨ ਲੜੇ ਸੀ?
ਜੀ,
ਇਹਨਾਂ ਨੂੰ ਮੈਂ ਯਾਦ ਕਰਾ ਦਾਂ, ਆਮ ਆਦਮੀ ਪਾਰਟੀ ਤੋਂ ਲੜੇ ਸੀ। ਤੁਸੀਂ ਦੂਸਰੇ ਪਾਸੇ ਪਟਿਆਲੇ ਚੱਲ ਜਾਓ, ਡਾਕਟਰ ਗਾਂਧੀ ਕਿਹੜੀ ਪਾਰਟੀ ਤੋਂ ਕਾਂਗਰਸ ਖਿਲਾਫ ਲੜੇ ਸੀਗੇ ਔਰ ਐਮਪੀ ਬਣੇ ਸੀ? ਆਮ ਆਦਮੀ ਪਾਰਟੀ ਤੋਂ। ਉਸ ਤੋਂ ਅੱਗੇ ਆ ਜਾਓ, ਜੀਤ ਮਹਿੰਦਰ ਸਿੰਘ ਸਿੱਧੂ ਮੇਰੇ ਬਹੁਤ ਮਿੱਤਰ ਨੇ, ਉਹ ਕਿਹੜੀ ਪਾਰਟੀ ਤੋਂ ਐਮਐਲਏ ਰਹੇ ਨੇ? ਕੁਝ ਦਿਨ ਪਹਿਲਾਂ ਕਾਂਗਰਸ ਚ ਆਏ ਨੇ ਸ਼੍ਰੋਮਣੀ ਅਕਾਲੀ ਦਲ ਤੋਂ, ਉਹਨਾਂ ਨੂੰ ਟਿਕਟ। ਬੀਬੀ ਸਾਹ ਕੇ, ਕੀ ਉਹਨਾਂ ਦਾ ਪੂਰਾ ਨਾਮ ਮੈਨੂੰ ਪਤਾ ਨਹੀਂ, ਮੈਡਮ ਜਿਨ੍ਹਾਂ ਨੂੰ ਫਰੀਦਕੋਟ ਤੋਂ ਟਿਕਟ ਮਿਲੀ ਹੈ, ਅਮਰਜੀਤ ਕੌਰ ਭੈਣ ਜੀ ਜਿਹੜੇ ਨੇ, ਉਹ ਕਿਹੜੀ ਪਾਰਟੀ ਤੋਂ ਇਲੈਕਸ਼ਨ ਲੜੇ ਪਹਿਲਾਂ ਕਾਂਗਰਸ ਦੇ ਖਿਲਾਫ? ਸ਼੍ਰੋਮਣੀ ਅਕਾਲੀ ਦਲ ਤੋਂ। ਸਾਡੇ ਬਹੁਤ ਹੀ ਸਤਿਕਾਰਯੋਗ ਮੇਰੇ ਬਹੁਤ ਦੋਸਤ ਨੇ, ਮਿੱਤਰ ਨੇ, ਖਹਿਰਾ ਸਾਹਿਬ, ਮੈਂ ਉਹਨਾਂ ਦਾ ਬੜਾ ਸਾਡਾ ਫੈਮਿਲੀ ਰਿਲੇਸ਼ਨ ਵੀ ਹੈ, ਉਹ ਕਿਹੜੀ ਪਾਰਟੀ ਤੋਂ ਐਲਓਪੀ ਬਣੇ ਸੀ? ਆਮ ਆਦਮੀ ਪਾਰਟੀ ਤੋਂ। ਚੰਨੀ ਸਾਹਿਬ ਪਹਿਲੀ ਵਾਰੀ ਐਮਐਲਏ ਕਿਹੜੀ ਪਾਰਟੀ ਤੋਂ ਬਣੇ ਸੀ? ਕਾਂਗਰਸ ਦੇ ਖਿਲਾਫ ਇੰਡੀਪੈਂਡੈਂਟ ਔਰ ਐਸੋਸੀਏਟ ਮੈਂਬਰ ਸ਼੍ਰੋਮਣੀ ਅਕਾਲੀ ਦਲ। ਤਾਂ ਇਹ ਵਿਕਰਮ ਚੌਧਰੀ ਤੇ ਤਾਂ ਐਕਸ਼ਨ ਕੀਤਾ, ਜਿਹੜੇ ਬੰਦੇ ਪਾਰਟੀ ਦੇ ਖਿਲਾਫ ਇਲੈਕਸ਼ਨ ਵੀ ਲੜ ਲਏ, ਪਾਰਟੀ ਨੂੰ ਹਰਾ ਵੀ ਗਏ, ਉਹਨਾਂ ਨੂੰ ਤਾਂ ਤੁਸੀਂ ਰਿਵਾਰਡ ਕੀਤਾ। ਤਾਂ ਇਹ ਮਾਪਦੰਡ ਮੇਰੇ ਲਈ ਕੁਝ ਹੋਰ, ਉਹਨਾਂ ਲਈ ਕੁਝ ਹੋਰ ਕਿਉਂ ਹੈ? ਆਉਣ ਵਾਲੇ ਦਿਨਾਂ 'ਚ ਹੋਰ ਦੇਖਿਓ, ਹੋਰ ਦੇਖਿਓ, ਕਈ ਐਸੀ ਕਹਿੰਦੇ ਟਿਕਟਾਂ ਅਨਾਉਂਸ ਹੋਣੀਆਂ, ਕਈ ਐਸੀ ਟਿਕਟਾਂ ਅਨਾਉਂਸ ਹੋਣੀਆਂ ਜਿਹੜੇ ਪਾਰਟੀ ਦੇ ਖਿਲਾਫ ਐਮਐਲਏ ਬਣ ਕੇ ਆ ਗਏ ਨੇ।
ਨਹੀਂ, ਕਰ ਕੌਣ ਰਿਹਾ ਫਿਰ ਇਹ ਇਹ ਚੀਜ਼ਾਂ ਕਰ ਕੌਣ ਰਿਹਾ? ਕਿਉਂਕਿ ਫੀਡਬੈਕ ਜਾਂ ਸਰਵੇ ਤਾਂ ਲੈਂਦੇ ਲੈਂਦੀ ਹੈ ਨਾ ਪਾਰਟੀ।
ਉਹ ਜੀ ਸਰਵੇ, what is survey?
ਹੂੰ
ਇੱਕ ਪਾਸੇ ਤੁਸੀਂ ਲਾਇਲਟੀ ਦੀ ਗੱਲ ਕਰ ਰਹੇ ਹੋ, ਵਿਕਰਮ ਚੌਧਰੀ ਕੌਣ ਹੈ? ਵਿਕਰਮ ਚੌਧਰੀ ਸੰਤੋਖ ਸਿੰਘ ਚੌਧਰੀ ਜੀ ਦਾ ਬੇਟਾ ਹੈ, ਜਿਸ ਵਿਅਕਤੀ ਦੀ ਇੱਕ ਸਿਟਿੰਗ ਐਮਪੀ ਦੀ ਰਾਹੁਲ ਗਾਂਧੀ ਜੀ ਦੀ ਯਾਤਰਾ 'ਚ ਪ੍ਰਾਣ ਗਏ।
ਹੂੰ ਹੂੰ
ਉਹਨਾਂ ਦੇ ਪਰਿਵਾਰ ਨੂੰ ਤੁਸੀਂ ਕਹਿੰਦੇ ਹੋ ਕਿ ਬਾਈ ਇਲੈਕਸ਼ਨ ਤੁਸੀਂ ਲੜੋਗੇ ਸਰਕਾਰ ਦੇ ਖਿਲਾਫ, ਪਰ ਜਨਰਲ ਇਲੈਕਸ਼ਨ ਅਸੀਂ ਚੰਨੀ ਨੂੰ ਲੜਾਵਾਂਗੇ, ਕਿਉਂਕਿ ਚੰਨੀ ਜ਼ਮਾਨਤ ਜ਼ਬਤ ਕਰਾਇਆ ਹੈ, ਉਹਨੂੰ ਲੜਾਵਾਂਗੇ।
ਹੂੰ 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 ਹੂੰ
ਚੰਨੀ ਦੀ ਈਡੀ ਚੱਲ ਰਹੀ ਹੈ, ਚੰਨੀ ਨੂੰ ਲੜਾਵਾਂਗੇ।
ਹੂੰ ਹੂੰ
ਚੰਨੀ ਸੀਡਬਲਯੂਸੀ ਬਣ ਗਿਆ, ਚੰਨੀ ਆਪਣਾ ਵਿਜੀਲੈਂਸ ਤੋਂ ਫਸਦਾ ਹੈ ਸੀਡਬਲਯੂਸੀ, ਚੰਨੀ ਦੇਸ਼ ਛੱਡ ਕੇ ਭੱਜ ਜਾਂਦਾ ਹੈ, ਉਹਨੂੰ ਆ ਕੇ ਟਿਕਟ ਮਿਲ ਜਾਂਦੀ ਹੈ।
ਹੂੰ ਹੂੰ ਹੂੰ
ਤਾਂ ਇਹ this is ਇਹ ਹੁਣ ਪਾਰਟੀ ਨੂੰ ਇਹ ਸੋਚਣਾ ਪਏਗਾ, why Vikram Chaudhary, why they have targeted me?
ਹੂੰ ਹਾਂ ਹਾਂ
Because ਮੈਂ ਆਪਣੇ ਹੱਕ ਦੀ ਲੜਾਈ ਲੜ ਰਿਹਾ ਔਰ ਮੈਂ ਮਰਦੇ ਦਮ ਤੱਕ।
ਇੱਕ ਸਿੱਧਾ ਜਿਹਾ ਸਵਾਲ ਹੈ ਵਿਕਰਮ ਜੀ, ਇੱਕ ਇੱਕ ਸਿੱਧਾ ਜਿਹਾ ਸਵਾਲ ਹੈ ਕਿ ਤੁਸੀਂ ਪਾਰਟੀ 'ਚ ਰਹੋਗੇ ਜਾਂ ਨਹੀਂ ਰਹੋਗੇ, ਜਾਂ ਪਾਰਟੀ ਛੱਡੋਗੇ ਤੁਸੀਂ?
ਵਿਕਰਮ ਜੀ, ਉਹ ਪਾਰਟੀ ਜਿਹੜੇ ਤੁਸੀਂ ਪਾਰਟੀ ਦੀ ਗੱਲ ਬਾਅਦ ਚ ਕਰੋ, ਪਹਿਲਾਂ ਪਾਰਟੀ ਦੇ ਲੀਡਰਾਂ ਨੂੰ ਆ ਮੇਰੇ ਜਿਹੜੇ ਸਵਾਲ ਨੇ ਉਹਨਾਂ ਨੂੰ ਇਹ ਪਹੁੰਚਾਓ ਤਾਂ ਕਿ ਲੋਕਾਂ ਨੂੰ ਵੀ ਪਤਾ ਲੱਗਣ।
ਨਹੀਂ, ਉਹ ਤਾਂ ਸੁਣ ਹੀ ਰਹੇ ਹੋਣਗੇ, ਤੁਹਾਡੇ ਪ੍ਰਧਾਨ ਸਾਹਿਬ ਵੀ ਸੁਣ ਰਹੇ ਹੋਣਗੇ, ਸਾਰੇ ਲੋਕ ਦੇਖਦੇ ਆ pro punjab tv ਨੂੰ, ਤੁਹਾਡੀ ਕਾਂਗਰਸ ਦੀ ਸਾਰੀ ਲੀਡਰਸ਼ਿਪ ਦੇਖਦੀ ਹੈ, ਭਾਵੇਂ ਦੂਸਰੀਆਂ ਆਈਡੀਆਂ ਤੋਂ ਦੇਖਦੀ ਹੋਵੇ।
ਉਹ ਪ੍ਰਧਾਨ ਜੀ ਤਾਂ ਮੇਰੇ ਬੜੇ ਮਿੱਤਰ ਨੇ, ਪ੍ਰਧਾਨ ਜੀ ਤਾਂ ਮੇਰੇ ਰਾਜਾ ਵੜਿੰਗ ਜੀ ਮੇਰੇ ਬਹੁਤ ਅੱਛੇ ਮਿੱਤਰ ਨੇ, ਜਿਹੜੇ ਪ੍ਰਤਾਪ ਸਿੰਘ ਬਾਜਵਾ ਜੀ ਨੇ ਸਾਡੇ ਪਰਿਵਾਰਕ ਮੈਂਬਰ ਨੇ, ਇਹ ਸਭ ਸਾਡੇ ਮਿੱਤਰ ਨੇ।
ਹੂੰ
ਪਰ ਮੈਂ ਦੇਖਿਆ ਕਿ ਬੇਬਸ ਨੇ, ਇਹਨਾਂ ਦੇ ਕੋਲ ਕੋਈ ਪਾਵਰ ਨਹੀਂ, ਇਹ ਬੇਬਸ ਨੇ।
ਹੂੰ ਰਾਜਾ ਵੜਿੰਗ ਬੇਬਸ ਹੈ, ਕੋਈ ਅੱਲੇ ਪੱਲੇ ਨਹੀਂ ਹੈ ਪਾਵਰ ਇਹਨਾਂ ਦੇ?
ਰਾਜਾ ਰਾਹ ਅੱਲੇ ਪੱਲੇ ਦੀ ਗੱਲ ਨਹੀਂ ਮੈਂ ਕਹਿ ਰਿਹਾ, ਬੇਬਸ ਨੇ, ਉਹ ਵੀ ਜਾਣਦੇ ਨੇ ਬਾਜਵਾ ਸਾਹਿਬ ਬੇਬਸ ਨੇ।
ਹੂੰ ਨਹੀਂ, ਬੇਬਸ ਤਾਂ ਫਿਰ ਮਤਲਬ ਅੱਲੇ ਪੱਲੇ ਪਾਵਰ ਨਹੀਂ ਹੈ ਤਾਂ ਬੇਬਸ ਹੈ ਵਿਕਰਮ ਜੀ, ਮਤਲਬ ਜਿਹਦੇ ਕੋਲੇ ਪਾਵਰ ਨਹੀਂ ਹੈ ਕੋਈ ਬੇਬਸ ਉਹੀ ਹੈ।
ਉਹ ਚਲੋ ਹੁਣ ਤੁਸੀਂ ਟਰਮ ਜਿਹੜੀ ਮਰਜ਼ੀ ਟਰਮ ਦੇ ਲਓ, ਉਹ ਤੁਹਾਡਾ, ਮੈਂ ਨਹੀਂ ਇਹ ਕਹਿ ਰਿਹਾ, ਪਰ ਮੈਂ ਦੱਸ ਰਿਹਾ they are helpless.
ਹੂੰ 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 ਉਹ ਕਹਿੰਦੇ ਕਿ ਜੇ ਜਿਤਾਊ ਉਮੀਦਵਾਰਾਂ ਨੂੰ ਅਸੀਂ ਇਸ ਵਾਰ ਮੈਦਾਨ 'ਚ ਉਤਾਰਿਆ, ਬਾਜਵਾ ਸਾਹਿਬ ਵੀ ਕਹਿੰਦੇ, ਬਾਕੀ ਦੇ ਲੀਡਰ ਵੀ ਕਹਿੰਦੇ, ਭਾਵੇਂ ਵੜਿੰਗ ਹੋਣ, ਉਹ ਕਹਿੰਦੇ ਜਿਹੜਾ ਜਿੱਤਣ ਵਾਲਾ ਲੱਗੂਗਾ ਅਸੀਂ ਉਸੇ ਨੂੰ ਟਿਕਟ ਦਿੱਤੀ, ਅਸੀਂ ਕਿਉਂ ਕਹਿੰਦੇ।
ਉਹ ਚਲੋ ਮੈਂ ਤਾਂ ਮੈਂ ਮੈਂ ਤਾਂ ਪ੍ਰੇ ਕਰਦਾ ਕਿ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ ਜਿਤਾਊ ਸਭ ਤੋਂ ਵੱਡਾ ਜਰਨੈਲ ਹੈ ਸਾਡਾ, ਸਾਡੀ ਪਾਰਟੀ ਦਾ ਮਾਝੇ ਦਾ ਜਰਨੈਲ ਹੈ, ਉਹਨਾਂ ਨੂੰ ਲੜਾਓ, ਉਹਨਾਂ ਨੂੰ ਪਾਰਲੀਮੈਂਟ ਇਲੈਕਸ਼ਨ ਲੜਾਓ।
ਹੂੰ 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 ਹੂੰ
ਇੰਨੇ ਐਮਐਲਏ ਦੂਸਰੀ ਪਾਰਟੀਆਂ ਲੜਾ ਰਹੇ ਨੇ, ਸਾਡਾ ਸਭ ਤੋਂ ਜਿਹੜਾ ਸਿਰਕੱਢ ਲੀਡਰ ਹੈ ਪੰਜਾਬ ਦਾ ਸਰਦਾਰ ਪ੍ਰਤਾਪ ਸਿੰਘ ਬਾਜਵਾ, ਉਹਨਾਂ ਨੂੰ ਲੜਾਓ, ਲੜਾਓ।
ਹੂੰ ਹੂੰ ਨਹੀਂ, ਉਹਨਾਂ ਦਾ ਪਿਛਲੇ ਦਿਨ ਇੰਟਰਵਿਊ ਹੋਇਆ, ਉਹ ਕਹਿੰਦੇ ਜਿੱਥੇ ਸੀਟਾਂ ਫਸਦੀਆਂ ਲੱਗਣਗੀਆਂ, ਚੰਨੀ ਉਹਨਾਂ ਦਾ ਬਕਾਇਦਾ ਜ਼ਿਕਰ ਹੋਇਆ ਇੰਟਰਵਿਊ ਦੇ ਵਿੱਚ pro punjab tv ਤੇ, ਉਹ ਕਹਿੰਦੇ ਜਿੱਥੇ ਸੀਟਾਂ ਫਸਣਗੀਆਂ ਉੱਥੇ ਵੱਡੇ ਵੱਡੇ ਜਰਨੈਲ ਲੜਨਗੇ ਸਾਡੇ, ਚੰਨੀ ਵੀ ਉਹਨਾਂ ਚੋਂ ਇੱਕ ਹੈ ਕਹਿੰਦੇ।
ਸਾਨੂੰ ਪਾਰਟੀ ਨੇ ਉਹ ਹੋਰ ਤਾਂ ਵਿਕਰਮ ਜੀ ਮੈਨੂੰ ਸੀ ਹੋਰ ਤਾਂ ਉਹ ਜਰਨੈਲ ਲੜਾਓ ਨਾ, ਜਰਨੈਲ ਲੜਾਓ, ਬੱਕਰੀਆਂ ਚੋਣ ਵਾਲੇ ਨਾ ਲੜਾਓ, ਜਰਨੈਲ ਲੜਾਓ।
ਹੂੰ
ਵਿਕਰਮ ਚੌਧਰੀ ਪੰਜਾਬ ਯੂਥ ਕਾਂਗਰਸ ਦਾ ਪ੍ਰਧਾਨ ਸੀ, ਪੂਰੇ ਪੰਜਾਬ ਦੀ ਯਾਤਰਾ ਕੀਤੀ ਫਲੈਗਸ਼ਿਪ ਪ੍ਰੋਗਰਾਮਸ ਤੇ।
ਹੂੰ ਹੂੰ
ਬਾਦਲ ਸਾਹਿਬ ਦੀਆਂ ਫੋਟੋਆਂ ਐਂਬੂਲੈਂਸ ਤੋਂ ਚੰਨੀ ਨੇ ਲਾਈਆਂ ਸੀ, ਵਿਕਰਮ ਚੌਧਰੀ ਨੇ ਲਾਈਆਂ ਸੀ।
ਹੂੰ
ਤੁਸੀਂ ਦੱਸੋ ਚੰਨੀ ਸਾਹਿਬ ਨੇ ਕੀ ਕੀਤਾ ਹੈ ਪੰਜਾਬ ਲਈ, ਕੀ ਕੀਤਾ ਹੈ?
ਹੂੰ
ਪਾਕਿਸਤਾਨ ਲਾਹੌਰ ਬੱਸ ਕਿਹਨੇ ਰੋਕੀ ਸੀ ਜਦੋਂ ਹਿੰਦੁਸਤਾਨ ਦੇ ਸੈਨਿਕਾਂ ਦੇ ਸਿਰ ਕਲਮ ਕੀਤੇ ਸੀ?
ਹੂੰ ਹੂੰ
ਚੰਨੀ ਉਹਨਾਂ ਨੇ ਕੀਤੀ ਸੀ, ਵਿਕਰਮ ਚੌਧਰੀ ਨੇ ਕੀਤੀ ਸੀ।
ਹੂੰ
ਇਹ ਮੇਰਾ ਮੇਰਾ ਚੰਨੀ ਦੇ ਨਾਲ ਕੋਈ ਕੰਪੀਟੀਸ਼ਨ ਹੈ, ਕੋਈ ਮੇਰਾ ਕੰਪੈਰੀਜ਼ਨ ਹੈ?
ਹੂੰ ਹੂੰ ਹੂੰ
Channi is a failed leader and party will realise it on the fourth of June.
ਦੁੱਖ ਹੋਇਆ, ਦੁੱਖ ਹੋਇਆ ਤੁਹਾਨੂੰ ਲੈਟਰ ਦੇਖ ਕੇ, ਜਿਸ ਤਰੀਕੇ ਨਾਲ ਸਸਪੈਂਸ਼ਨ ਦਾ ਲੈਟਰ ਆ ਗਿਆ ਤੁਹਾਡਾ, ਦੁੱਖ ਹੋਇਆ? ਜਿਹੜੀਆਂ ਚੀਜ਼ਾਂ ਤੁਸੀਂ ਇੱਕ ਪਾਸੇ ਸਾਰੀਆਂ ਗਿਣਾ ਰਹੇ ਹੋ, ਤੁਹਾਡੇ ਪਰਿਵਾਰ ਦੀ ਲੈਗਸੀ ਗਿਣਾ ਰਹੇ ਹੋ, ਔਰ ਇੱਕ ਪਾਸੇ ਹੁਣ ਇਹ ਸਸਪੈਂਸ਼ਨ ਲੈਟਰ।
ਵਿਕਰਮ ਜੀ, ਵਿਕਰਮ ਜੀ, ਮੇਰੇ ਦਾਦਾ ਜੀ ਉਹ ਮਾਸਟਰ ਲਿਖਤੇ ਸੀ ਸਾਰੀ ਉਮਰ, ਕਿਉਂਕਿ he started his career as a master, as a teacher.
ਜੀ Master Gurbanta Singh ji.
ਉਹ ਮਾਸਟਰ ਗੁਰਬੰਤਾ ਸਿੰਘ ਜੀ, ਉਹ ਉਹ ਸਾਡੇ ਜਿਹੜੇ ਸਾਡੇ ਕੌਮ ਦੇ ਲੋਕ ਨੇ ਉਹਨਾਂ ਨੂੰ ਅਪਲਿਫਟ ਕਰਨ ਵਾਸਤੇ ਮਾਸਟਰ ਬਣੇ ਸੀ।
ਹੂੰ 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 ਹੂੰ
ਫਿਰ ਉਹਨਾਂ ਨੇ ਦੇਖਿਆ ਵੀ ਮਾਸਟਰ ਬਣ ਕੇ ਤਾਂ ਮੈਂ ਇਹਨਾਂ ਨੇ ਬੜਾ ਕੁਝ ਕਰ ਨਹੀਂ ਰਿਹਾ, ਫਿਰ ਉਹਨਾਂ ਨੇ ਸਿਆਸਤ 'ਚ ਕਦਮ ਰੱਖਿਆ ਉੱਨੀ ਸੌ ਛੱਬੀ 'ਚ।
ਹੂੰ
ਉਸ ਤੋਂ ਬਾਅਦ ਪਹਿਲਾ ਚੋਣ ਉਹ ਲੜੇ ਐਜ਼ ਇੰਡੀਪੈਂਡੈਂਟ MLA Jalandhar ਦਿਹਾਤੀ ਤੋਂ।
ਹੂੰ
ਆ ਜਿਹੜਾ ਜਲੰਧਰ ਹੈ ਨਾ, ਇਹਦਾ ਇੱਕ ਜਲੰਧਰ ਰੂਰਲ ਹੁੰਦਾ ਸੀ, ਇੱਕ ਅਰਬਨ ਹੁੰਦਾ ਸੀ।
ਹੂੰ ਹੂੰ
ਜਲੰਧਰ ਦਿਹਾਤੀ ਤੋਂ ਇਲੈਕਸ਼ਨ ਲੜ ਕੇ ਖਿਜ਼ਰ ਹਯਾਤ ਟਿਵਾਣਾ ਜੀ ਦੀ ਸਰਕਾਰ ਚ ਉੱਨੀ ਸੌ ਪੰਤਾਲੀ ਚ ਚੀਫ ਪਾਰਲੀਮੈਂਟ ਸੈਕਟਰੀ ਵੀ ਰਹੇ।
ਹੂੰ
ਉਸ ਤੋਂ ਬਾਅਦ ਦੇਸ਼ ਆਜ਼ਾਦ ਹੋਇਆ, ਫਿਰ ਉਹਨਾਂ ਨੇ ਕਾਂਗਰਸ ਦੀ ਵਿਚਾਰਧਾਰਾ ਨਾਲ ਉਹ ਜੁੜੇ।
ਹੂੰ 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 ਹੂੰ
ਠੀਕ ਹੈ, ਉਹ ਲੰਬਾ ਅਰਸਾ ਤੁਸੀਂ ਦੇਖੋ ਕਿੱਥੋਂ ਸ਼ੁਰੂ ਹੋਏ ਔਰ ਕਿੱਥੋਂ ਇਹ ਚੰਨੀ ਹੋਣੀ ਕਿੱਥੋਂ ਆਏ ਨੇ ਭਾਈ ਸਾਹਿਬ, ਚੰਨੀ ਹੋਣੀ ਕਿੱਥੋਂ ਆਏ ਨੇ?
ਹੂੰ ਹੂੰ ਹੂੰ
ਇਹਨਾਂ ਦਾ ਟਰੈਕ ਰਿਕਾਰਡ ਦੇਖੋ, ਸਾਡਾ ਟਰੈਕ ਰਿਕਾਰਡ ਦੇਖੋ।
ਹੂੰ
ਮੈਂ ਤਾਂ ਆਪਣਾ ਨਾਂ ਚੰਨੀ ਜੀ ਨਾਲ ਜਦੋਂ ਕੋਈ ਲੈਂਦੇ ਨੇ ਮੈਨੂੰ ਤਾਂ ਮੈਨੂੰ ਤਾਂ ਅੱਛਾ ਨਹੀਂ ਲੱਗਦਾ, because ਮੈਂ ਮੈਨੂੰ ਲੱਗਦਾ ਯਾਰ ਚੰਨੀ ਨਾਲ ਕੰਪੇਅਰ ਕਰ ਰਹੇ ਮੈਨੂੰ ਐਸਾ ਆਦਮੀ।
ਹੂੰ ਨਹੀਂ, ਉਦੋਂ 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 ਸਾਰੇ ਸਾਰੇ ਤਾਰੀਫਾਂ ਕਰ ਰਹੇ ਸੀ ਜਦੋਂ ਕਹਿੰਦੇ ਕਿ ਦਲਿਤ ਚਿਹਰਾ ਪਹਿਲੀ ਵਾਰ ਸੀਐਮ ਬਣਾਇਆ ਪਾਰਟੀ ਨੇ, ਕਾਂਗਰਸ ਨੇ, ਉਦੋਂ ਸਾਰੇ ਤਾਰੀਫ ਕਰ ਰਹੇ ਸੀ।
ਉਹ ਦਲਿਤ ਦਲਿਤ ਚਿਹਰਾ ਬਣਾਤਾ ਕਿਉਂਕਿ ਦਲਿਤ ਲੀਡਰਸ਼ਿਪ ਉਸ ਵੇਲੇ ਸਾਰੀ ਕਹਿ ਰਹੀ ਸੀ ਕਿ ਇਹ ਦਲਿਤਾਂ ਨੂੰ ਮੌਕਾ ਮਿਲਣਾ ਚਾਹੀਦਾ। ਮੇਰੇ ਫਾਦਰ, ਮੇਰੇ ਤਾਇਆ ਜੀ, ਮੇਰੇ ਗ੍ਰੈਂਡਫਾਦਰ ਦਲਿਤਾਂ ਦੇ ਇਸ਼ੂਜ਼ ਲਈ ਲੜਦੇ ਰਹੇ। ਅੱਜ ਐਸਸੀ ਲੰਬੜਦਾਰ ਕਿਹਨੇ ਬਣਾਏ ਪੁੱਛੋ ਜਾ ਕੇ ਦੇਖੋ, ਐਸਸੀ ਲੰਬੜਦਾਰ ਬਣਾਏ ਮਾਸਟਰ ਗੁਰਬੰਤਾ ਸਿੰਘ ਜੀ ਨੇ।
ਹੂੰ
ਅੱਜ ਸਾਡੇ ਲੋਕਾਂ ਨੂੰ ਜੇ ਬਾਰਾਂ ਬਾਰਾਂ ਏਕੜ ਜ਼ਮੀਨ ਦਿੱਤੀ, ਕਿਹਨੇ ਦਿੱਤੀ ਹੈ? ਮਾਸਟਰ ਗੁਰਬੰਤਾ ਸਿੰਘ ਜੀ ਨੇ।
ਹੂੰ
ਖੇਤੀਬਾੜੀ ਯੂਨੀਵਰਸਿਟੀ ਜਾ ਕੇ ਦੇਖ ਲਓ, ਕੌਣ ਸੀਗਾ ਉਦੋਂ ਐਗਰੀਕਲਚਰ ਮਿਨਿਸਟਰ? ਮਾਸਟਰ ਗੁਰਬੰਤਾ ਸਿੰਘ। ਇਹ ਤਾਂ ਮੈਂ ਕੁਝ ਗੱਲਾਂ ਦੱਸ ਰਿਹਾ।
ਹੂੰ
ਵੇਰਸ ਚੰਨੀ ਕੌਣ ਹੈ?
ਹੂੰ
ਮੀਟੂ। ਚੰਨੀ ਕੌਣ ਹੈ? ਦਸ ਕਰੋੜੀ, ਆਪਣੇ ਆਪ ਨੂੰ ਸੁਦਾਮਾ ਕਹਿ ਰਿਹਾ। ਸ਼ਕੁਨੀ ਦਾ ਰੋਲ ਪਲੇ ਕੀਤਾ ਭਾਈ ਸਾਹਿਬ।
ਨਹੀਂ ਵਿਕਰਮ ਜੀ, ਹੁਣ ਟਿਕਟ ਨਹੀਂ ਮਿਲੀ ਤੁਹਾਨੂੰ, ਕਹਿੰਦੇ ਇਸ ਚੀਜ਼ ਦਾ ਇਸ ਚੀਜ਼ ਕਰਕੇ ਤੁਸੀਂ ਹੁਣ ਸਿੱਧਾ ਹੀ ਜ਼ਿਆਦਾ ਪਰਸਨਲ ਹੋ ਗਏ। ਕਹਿੰਦੇ ਜੇ ਟਿਕਟ ਦੇ ਦਿੰਦੇ ਫਿਰ ਠੀਕ ਸੀ, ਕਹਿੰਦੇ ਫਿਰ ਚੰਨੀ ਵੀ ਠੀਕ ਸੀ, ਬਾਕੀ ਦੇ ਵੀ ਠੀਕ ਸੀ, ਕਾਂਗਰਸ ਵੀ ਠੀਕ ਸੀ।
ਨਹੀਂ ਨਹੀਂ, ਪਰਸਨਲ ਪਰਸਨਲ ਮੈਨੂੰ ਮੈਨੂੰ ਆ ਗੱਲ ਦੱਸੋ, is is Channi not a Me Too?
ਹੂੰ ਹੂੰ
ਮੈਨੂੰ ਦੱਸੋ, is he not? ਇਹਨੂੰ ਪੁੱਛੋ, ਇਹਨੂੰ ਇਹਨਾਂ ਕੋ ਮਾਫੀ ਮੰਗੀ ਕਿ ਨਹੀਂ ਮਾਫੀ ਮੰਗੀ? ਜੇ ਕਹੂਗਾ ਨਹੀਂ ਮੰਗੀ ਤਾਂ ਫਿਰ ਮੈਂ ਦੱਸੂਗਾ ਵੀ ਕਿੱਥੇ ਮੰਗੀ ਸੀ।
ਹੂੰ
ਇਹਨਾਂ ਨੂੰ ਪੁੱਛੋ ਵੀ ਦਸ ਕਰੋੜ ਰੁਪਏ ਲੱਭਿਆ ਕਿ ਨਹੀਂ, ਈਡੀ ਚੱਲ ਰਹੀ ਹੈ ਕਿ ਨਹੀਂ?
ਹੂੰ
ਇਹਨੂੰ ਪੁੱਛੋ ਵਿਜੀਲੈਂਸ ਦਾ ਕੇਸ ਚੱਲ ਰਿਹਾ ਹੈ, ਮਾਈਨਿੰਗ ਦੀ ਨੇਰੀ ਲਿਆਤੀ ਉੱਥੇ, ਪੁੱਛੋ ਚੱਲ ਰਿਹਾ ਕੇਸ ਕਿ ਨਹੀਂ ਚੱਲ ਰਿਹਾ?
ਹੂੰ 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 ਪਰ ਵਿਕਰਮ ਜੀ, ਹੁਣ ਅੱਗੇ ਕੀ ਹੋਊਗਾ?
ਇਹਨਾਂ ਨੂੰ ਸਵਾਲ ਕਰੋ ਨਾ।
ਕਿਉਂਕਿ ਜਿਵੇਂ ਤੁਸੀਂ ਪਰਸਨਲ ਹੋ ਗਏ ਔਰ ਚੰਨੀ ਹੁਣੀ ਪਿਛਲੇ ਦਿਨੀ ਕਹਿੰਦੇ ਕਿ ਧੌਣ ਚ ਕਿੱਲਾ, ਕਹਿੰਦੇ ਵਿਕਰਮ ਚੌਧਰੀ ਦੇ, ਤੁਸੀਂ ਕਿਹਾ ਕਿ ਮੇਰੀ ਧੌਣ ਦਾ ਕਿੱਲਾ ਕੱਢ ਕੇ ਦਿਖਾਉਣ ਜੇ ਹਿੰਮਤ ਹੈਗੀ ਆ ਤਾਂ, ਔਰ ਉੱਥੇ ਹੀ ਕਾਂਗਰਸੀ ਕਹਿੰਦੇ ਕਿ ਜਦੋਂ ਬਾਈ ਇਲੈਕਸ਼ਨ ਹੋਇਆ ਔਰ ਤੁਹਾਡੇ ਫਿਲੌਰ ਦੇ ਵਿੱਚੋਂ ਤਾਂ ਕਾਂਗਰਸੀਆਂ ਨੇ ਵੋਟਾਂ ਹੀ ਨਹੀਂ ਪਾਈਆਂ ਤੁਹਾਡੇ ਮਾਤਾ ਜੀ ਨੂੰ।
ਅੱਗੇ ਉਹੀ ਹੋਗਾ ਜੋ ਮਨਜ਼ੂਰੇ ਖੁਦਾ ਹੋਗਾ। ਨੇ ਮੈਂ ਨੇ ਬਲੌਰ ਦੇ ਵਿੱਚ ਮਾਤਾ ਨੂੰ ਨੇ ਵੋਟਾਂ ਪਾਈਆਂ। ਥੋੜੀ ਦੇਰ ਪਹਿਲਾਂ ਸੰਗਰੂਰ ਬਾਈ ਇਲੈਕਸ਼ਨ ਹੋਇਆ, ਕਾਂਗਰਸ ਦੀ ਤਾਂ ਜ਼ਮਾਨਤ ਵੀ ਨਹੀਂ ਉੱਥੇ ਬਚੀ।
ਹੂੰ
ਤਾਂ ਇਲੈਕਸ਼ਨ ਕਿਹਨੇ ਡਟ ਕੇ ਲੜਿਆ? ਵਿਕਰਮ ਚੌਧਰੀ ਨੇ। ਕਾਂਗਰਸ ਪਾਰਟੀ ਦੇ ਵਰਕਰਾਂ ਨੇ ਇਲੈਕਸ਼ਨ ਲੜਿਆ ਜਲੰਧਰ ਚ ਬਾਈ ਇਲੈਕਸ਼ਨ, ਪੂਰੀ ਸਰਕਾਰ ਉੱਥੇ ਆ ਕੇ ਬੈਠ ਗਈ, ਬਾਨਵੇਂ MLA ਆ ਕੇ ਬੈਠ ਗਏ, ਮੇਰੇ ਕਨਸਟੀਚੁਐਂਸੀ ਚ ਚਾਰ ਵਜ਼ੀਰ ਬੈਠ ਗਏ ਆ ਕੇ।
ਹੂੰ ਹੂੰ ਹੂੰ
ਇੱਕ ਅਰਵਿੰਦ ਕੇਜਰੀਵਾਲ ਮੇਰੇ ਇਲੈਕਸ਼ਨ ਚ, ਮੇਰੇ ਮਾਤਾ ਦੇ ਬਾਈ ਇਲੈਕਸ਼ਨ ਚ ਦੋ ਵਾਰੀ ਫਿਲੌਰ ਆਉਂਦੇ ਨੇ, ਚੀਫ ਮਿਨਿਸਟਰ ਪੰਜਾਬ ਦੋ ਵਾਰੀ ਆਉਂਦੇ ਨੇ, ਸਾਰਾ ਜ਼ੋਰ ਤਾਂ ਫਿਲੌਰ ਲੱਗਾ ਸੀ।
ਹੂੰ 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 ਹੂੰ
ਵੇਅਰਐਜ਼ ਤੁਸੀਂ ਸਾਡੇ ਦੇਖ ਲਓ, ਸਾਡੇ ਕੀ ਕੀਤਾ ਇਹਨਾਂ ਨੇ। ਮੇਰੇ ਕੋਲ ਤਾਂ ਮੇਰੇ ਕੋਲ ਤਾਂ ਇਲੈਕਸ਼ਨ ਦੀ ਕਮਾਨ ਹੀ ਨਹੀਂ ਸੀ।
ਹੂੰ
ਜਦੋਂ ਮੇਰੇ ਕੋਲ ਕਮਾਨ ਸੀ, ਮੇਰੇ ਪਿਤਾ ਜੀ ਚੌਦਾਂ ਜਿੱਤੇ, ਜਦੋਂ ਮੇਰੇ ਕੋਲ ਕਮਾਨ ਸੀ ਦੋ ਹਜ਼ਾਰ ਉੱਨੀ, ਮੈਂ ਮੇਰੇ ਪਿਤਾ ਜੀ ਉਦੋਂ ਜਿੱਤੇ, ਦੋ ਹਜ਼ਾਰ ਬਾਈ ਮੈਂ ਜਿੱਤਿਆ।
ਹੂੰ
ਇਸ ਕਰਕੇ ਇਹ ਸਭ ਇਹ ਸਭ ਇਹ ਇਹਨਾਂ ਦੇ ਸਾਹਮਣੇ ਆਣਾ ਹੈ।
ਹੂੰ
ਮੈਂ ਤਾਂ ਆਪਣੀ ਲੜਾਈ ਲੜ ਰਿਹਾ ਔਰ ਲੜਦਾ ਰਹੂੰਗਾ। ਔਰ ਐਦਾਂ ਦੇ ਨੋਟ
ਤੁਹਾਨੂੰ ਕਿਹਾ ਸੀ ਕਾਂਗਰਸ ਨੇ ਕਿ ਤੁਹਾਨੂੰ ਕਿਹਾ ਸੀ ਕਿ ਬੋਲੋ ਨਾ ਚੰਨੀ ਹੁਣਾਂ ਦੇ ਖਿਲਾਫ ਜਾਂ ਪਾਰਟੀ ਹਾਈ ਕਮਾਨ ਦੇ ਖਿਲਾਫ ਨਾ ਬੋਲੋ, ਜਿਵੇਂ ਜ਼ਿਕਰ ਕੀਤਾ ਇਹਦੇ ਵਿੱਚ ਕਿ ਵਾਰ-ਵਾਰ ਤੁਹਾਨੂੰ ਕਿਹਾ ਗਿਆ ਕਿ ਭਾਈ ਰੋਂਗ ਸਟੇਟਮੈਂਟਸ ਨਾ ਦਿਓ।
ਨਹੀਂ ਨਹੀਂ, ਹੁਣ ਮੈਂ ਤੋਂ ਮੈਂ ਹੁਣ ਕਿਸੇ ਬਾਰੇ ਕੁਝ ਕਹਿਣਾ ਨਹੀਂ ਚਾਹੁੰਦਾ। ਮੈਨੂੰ ਤਾਂ ਐਪਰੀਸ਼ੀਏਟ ਹੀ ਕਰ ਰਹੇ ਸੀ ਸਾਰੇ ਵੀ ਤੂੰ ਸਹੀ ਕਹਿ ਰਿਹਾ।
ਹਾਂ
ਹੁਣ ਮਜਬੂਰੀ ਹੈ, ਹੁਣ ਐਕਸ਼ਨ ਤਾਂ ਲੈਣਾ ਹੀ ਪੈਣਾ ਸੀ, ਕਿਉਂਕਿ ਉਹ ਚੰਨੀ ਰੋ ਰਿਹਾ ਰੋਜ਼ ਰੋ ਰਿਹਾ, ਗਿੜਗੜਾ ਰਿਹਾ ਹੈ ਜੀ ਵੀ ਮੇਰਾ ਮੇਰੀ ਅਸਲੀਅਤ ਲੋਕਾਂ ਨੂੰ ਦੱਸ ਰਿਹਾ, ਇਹਨੂੰ ਰੋਕੋ।
ਹਾਂ
ਪਰ ਇਹ ਅਸਲੀਅਤ ਘਰ ਘਰ ਪਹੁੰਚੇਗੀ। ਹੁਣ ਘਰ ਘਰ ਜਾ ਕੇ ਅਪੀਲ ਕੀਤੀ ਜਾਵੇਗੀ ਵੀ ਇਸ ਬੰਦੇ ਤੋਂ ਆਪਣੇ ਘਰ ਵਾਲੇ ਘਰ ਘਰ।
ਹੂੰ ਨਹੀਂ, ਇਹੋ ਜਿਹੇ ਬੰਦਿਆਂ ਦੇ ਨਾਮ ਤਾਂ ਦੱਸੋ ਕਿਹੜੇ ਕਿਹੜੇ ਸੀ ਜਿਹੜੇ ਆਪਦੇ ਆਪਦਿਆਂ ਦੀ ਬੇੜੀਆਂ 'ਚ ਵੱਟੇ ਪਾਉਣ ਨੂੰ ਲੱਗੇ ਹੋਏ ਆ, ਚੰਨੀ ਦੀ ਬੇੜੀ ਡੋਬਣ ਨੂੰ ਜਿਹੜੇ ਲੱਗੇ ਹੋਏ ਆ।
ਨਹੀਂ ਨਹੀਂ, ਚੰਨੀ ਦੀ ਬੇੜੀ ਤਾਂ ਰੱਬ ਡੋਬ ਸਕਦਾ ਹੈ, ਕੋਈ ਬੰਦਾ ਨਹੀਂ ਡੋਬ ਸਕਦਾ।
ਹਾਂ,
ਚੰਨੀ ਦੀਆਂ ਕਰਤੂਤਾਂ ਦਾ ਹੁਣ ਜੋ ਨਤੀਜਾ ਹੋਣਾ ਹੈ।
ਨਹੀਂ, ਜਿਹੜੇ ਕਾਂਗਰਸੀ ਤੁਹਾਨੂੰ ਇਹ ਕਹਿ ਰਹੇ ਨੇ ਵਿਕਰਮ ਜੀ ਕਿ ਭਾਈ ਤੂੰ ਵਧੀਆ ਗੱਲ ਕਰ ਰਿਹਾ ਜਾਂ ਤੁਸੀਂ ਵਧੀਆ ਗੱਲ ਕਹਿ ਰਹੇ ਹੋ, ਤੁਸੀਂ ਠੀਕ ਹੋ ਆਪਦੀ ਥਾਂ ਤੇ, ਪਰ ਅਸੀਂ ਕਰੀਏ ਕੀ?
ਚਲੋ, I don't want I I don't want to quote anybody, ਮੈਂ ਕਿਸੇ ਦਾ ਨਾਮ ਨਹੀਂ ਲੈਣਾ ਚਾਹੁੰਦਾ।
ਹੂੰ ਹੂੰ ਪਰ ਹੁਣ ਅੱਗੇ ਕੀ ਕਰੋਗੇ? ਤੁਹਾਡੇ ਮਾਤਾ ਜੀ ਨੂੰ ਜਿਸ ਤਰੀਕੇ ਨਾਲ ਬੀਜੇਪੀ ਦੇ ਵਿੱਚ।
ਉਹ ਭਾਈ ਸਾਹਿਬ, ਤੁਸੀਂ ਫੇਰ ਮੇਰੀ ਮਾਤਾ ਜੀ ਮੇਰੀ ਮਾਤਾ ਜੀ ਨੇ ਬੀਜੇਪੀ ਜੁਆਇਨ ਕੀਤੀ, ਕਿਉਂ ਕੀਤੀ? ਕਿਉਂਕਿ ਮੇਰੀ ਮਾਤਾ ਜੀ ਨੂੰ ਇਹਨਾਂ ਨੇ ਜ਼ਲੀਲ ਕੀਤਾ।
ਹਾਂ
ਇਹਨਾਂ ਨੇ ਮੇਰੀ ਮਾਤਾ ਨੂੰ ਕਿਹਾ ਵੀ, ਮੈਨੂੰ ਕਿਹਾ ਵੀ ਚੌਧਰੀ ਸੰਤੋਖ ਸਿੰਘ ਤਾਂ ਸੱਤਰ ਸਾਲ ਦੇ ਸੀ।
ਹਾਂ ਹੂੰ
ਇਹਨਾਂ ਨੇ ਕਿਹਾ ਵੀ ਚੌਧਰੀ ਸੰਤੋਖ ਸਿੰਘ ਦੀ ਤਾਂ ਯਾਤਰਾ ਹੈ ਇੱਕ ਇੱਕ ਬਹਾਨਾ ਬਣ ਗਿਆ।
ਹੂੰ
ਮੇਰੇ ਪਿਤਾ ਨੂੰ ਕੋਈ ਬਿਮਾਰੀ ਨਹੀਂ ਸੀ। My father was hale and hearty, ਤੰਦਰੁਸਤ ਆਦਮੀ ਸੀਗੇ ਔਰ ਆਪਣੀ ਪਾਰਟੀ ਦੇ ਰਾਹੁਲ ਗਾਂਧੀ ਜ਼ਿੰਦਾਬਾਦ, ਕਾਂਗਰਸ ਪਾਰਟੀ ਜ਼ਿੰਦਾਬਾਦ, ਅਖੀਰਲੇ ਨਾਰੇ ਤੁਸੀਂ ਦੇਖੇ ਨਹੀਂ?
ਹੂੰ ਹੂੰ ਬਿਲਕੁਲ ਬਿਲਕੁਲ ਦੇਖਿਆ, ਯਾਦ ਆ ਸਾਨੂੰ।
ਇੱਕ ਵਿਅਕਤੀ ਜਿਹੜਾ ਮਰਨ ਤੋਂ ਪਹਿਲਾਂ ਤੁਹਾਡੇ ਨਾਲ ਚੱਲ ਰਿਹਾ ਹੈ, ਉਹਨੂੰ ਬਾਅਦ ਚੋਂ ਕਹੋ ਵੀ ਉਹਦੀ ਮੌਤ ਹੋ ਗਈ, ਸੱਤਰ ਸਾਲ ਦਾ ਸੀ, ਉਹਨੇ ਤਾਂ ਮਰਨਾ ਹੀ ਸੀ।
ਹੂੰ ਹੂੰ
ਇਹ ਹੈ ਕਾਂਗਰਸ ਪਾਰਟੀ।
ਹੂੰ ਹੂੰ
ਇੱਕ ਮੈਂ ਘਰ ਘਰ ਦੱਸੂਗਾ ਜਾ ਕੇ ਇਹ ਗੱਲਾਂ।
ਹੂੰ ਪਰ ਨਾਰਾਜ਼ਗੀ ਹੁਣ ਸਿੱਧੇ ਤੌਰ ਤੇ ਰਾਹੁਲ ਗਾਂਧੀ ਹੁਣਾਂ ਨੂੰ ਕਹਿ ਕੇ ਆਏ ਹੋ ਕਿ ਭਾਈ ਆਪਣਾ ਮੈਨੂੰ ਲੱਗਦਾ ਕਿ ਖਤਮ ਹੋ ਗਿਆ ਰਿਸ਼ਤਾ।
ਔਰ ਰਾਹੁਲ ਗਾਂਧੀ ਜੀ ਨੂੰ ਤਾਂ ਐਸੇ ਲੋਕਾਂ ਨੇ ਘੇਰਿਆ ਹੋਇਆ ਹੈ ਜਿਹਦੇ ਕਰਕੇ ਰਾਹੁਲ ਜੀ ਜਿੱਥੇ ਪਹੁੰਚਣਾ ਚਾਹੁੰਦੇ ਉਹ ਪਹੁੰਚ ਨਹੀਂ ਪਾ ਰਹੇ।
ਪੰਜਾਬ ਕਾਂਗਰਸ ਦਾ ਹਾਲ ਕੀ ਹੋਊਗਾ? ਰਾਜਾ ਵੜਿੰਗ ਹੁਣਾਂ ਦਾ ਬਿਆਨ ਆਇਆ ਬਹੁਤ ਚਰਚਾ ਦੇ ਵਿੱਚ, ਉਹ ਕਹਿੰਦੇ ਕਿ ਮੇਰੇ ਤੇ ਲੇਖਾਂ 'ਚ ਲਿਖਿਆ, ਹੱਥਾਂ ਤੇ ਲਿਖਿਆ, ਕਹਿੰਦੇ ਕਿ ਮੈਂ ਤਾਂ ਮੁੱਖ ਮੰਤਰੀ ਬਣਨਾ।
ਹਾਲ ਤਾਂ ਚਲੋ, ਮੈਂ ਤਾਂ ਕਹਿੰਦਾ ਪ੍ਰਧਾਨ ਮੰਤਰੀ ਬਣਨ।
ਨਹੀਂ, ਪਰ ਜਿੱਦਾਂ ਐਕਸ਼ਨ ਹੋ ਰਿਹਾ ਆ, ਜਿੱਦਾਂ ਨਾਲ ਦੇ ਹੀ ਛੱਡ ਛੱਡ ਕੇ ਜਾ ਰਹੇ ਆ, ਇਦਾਂ ਤਾਂ ਲੱਗਦਾ ਨਹੀਂ ਔਖਾ ਹੋ ਜੂ ਕੰਮ?
ਤੁਸੀਂ ਦੇਖੋ, ਮਹਿੰਦਰ ਸਿੰਘ ਕੇਪੀ ਕੌਣ ਹੈ? ਜਿਨ੍ਹਾਂ ਦੇ ਫਾਦਰ ਨੇ ਸ਼ਹੀਦੀ ਦਿੱਤੀ, ਉਹ ਅੱਜ ਚੱਲ ਗਏ।
ਹੂੰ
ਵਿਕਰਮ ਚੌਧਰੀ ਦੇ ਤਾਂ ਚੰਨੀ ਜੀ ਨਾਲ ਤੁਸੀਂ ਕਹਿ ਲਓ ਵੀ ਕੋਈ ਸਾਡਾ ਆਪਸ ਚ ਰੰਜਿਸ਼ ਹੈ।
ਹੂੰ
ਉਹ ਤਾਂ ਉਹਨਾਂ ਦੇ ਕੁੜਮ ਨੇ, ਉਹ ਕਿਉਂ ਛੱਡ ਕੇ ਚਲੇ ਗਏ? ਉਹ ਕਿਉਂ ਛੱਡ ਕੇ ਚਲੇ ਗਏ? ਅੱਜ ਸੰਤੋਸ਼ ਚੌਧਰੀ ਜੀ ਜਿਹੜੇ ਦੇਸ਼ ਦੇ ਹੈਲਥ ਮਿਨਿਸਟਰ ਵੀ ਰਹੇ, ਮਿਨਿਸਟਰ ਆਫ ਸਟੇਟ, ਅੱਜ ਉਹਨਾਂ ਨਾਲ ਕੀ ਕੀਤਾ? ਮਹਿਲਾ ਨੂੰ ਦੇਣੀ ਸੀ, ਉਹਨਾਂ ਨੂੰ ਦੇ ਦਿੰਦੇ। ਤਿੰਨ ਵਾਰੀ ਐਮਪੀ ਬਣੇ, ਉਹਨਾਂ ਨੂੰ ਦੇ ਦਿੰਦੇ। ਸਾਂਪਲਾ ਜੀ ਨੂੰ ਅਪਰੋਚ ਕਰਨ ਦੇ ਬਜਾਏ ਸੰਤੋਸ਼ ਚੌਧਰੀ ਨੂੰ ਦੇ ਦਿੰਦੇ, ਆਦੀਆ ਜੀ ਨੂੰ ਦੇ ਦਿੰਦੇ।
ਹੂੰ
ਕੁਛ ਕਰਦੇ ਤਾਂ ਸਹੀ। ਮੈਂ ਕਿਹਾ ਸੀ ਮੈਨੂੰ ਨਹੀਂ ਦੇਣੀ, ਚੰਨੀ ਜੀ ਨੂੰ ਨਾ ਦਿਓ, ਕੇਪੀ ਸਾਹਿਬ ਨੂੰ ਦੇ ਦਿਓ।
ਹੂੰ
ਦੇ ਦਿੰਦੇ ਤਾਂ ਸਹੀ। ਆਪਣੇ ਲੋਕ ਤਾਂ ਇਹਨਾਂ ਨੂੰ ਦਿਖ ਨਹੀਂ ਰਹੇ ਆ। ਤੁਹਾਨੂੰ ਮੈਂ ਗਿਣਾ ਤੇ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ ਤਾਂ ਉਹੀ ਨੇ ਜਿਹੜੇ ਲੜੇ ਆ, ਸੱਤਵਾਂ ਅੱਠਵਾਂ ਵੀ ਤੁਸੀਂ ਦੇਖ ਲਿਓ, ਉਹਨਾਂ ਨੂੰ ਹੀ ਦੇਣਗੇ।
ਹੂੰ
ਜਿਹੜੇ ਬੰਦੇ ਛਾਤੀ ਠੋਕ ਕੇ ਤੁਹਾਡੇ ਚੈਨਲਾਂ ਤੇ ਕਹਿੰਦੇ ਨੇ ਕਿ ਸਾਡੇ ਘਰ ਟਿਕਟ ਆਉਂਦੀ ਹੈ, ਮੈਂ ਆਪਣਾ ਮੁੰਡਾ ਲੜਾਉਂਗਾ, ਉੱਥੋਂ ਵੀ ਲੜਾਉਂਗਾ, ਉੱਥੋਂ ਵੀ ਲੜਾਉਂਗਾ, ਉਹ ਤਾਂ ਇਹਨਾਂ ਨੂੰ ਚੰਗੇ ਲੱਗਦੇ ਆ। ਤਾਂ ਜੇ ਵਿਕਰਮ ਚੌਧਰੀ ਕਹਿੰਦਾ ਵੀ ਭਾਈ ਇਹ ਸਾਡਾ ਹੱਕ ਬਣਦਾ ਸੀ, ਤਾਂ ਕਹਿੰਦੇ ਜੀ ਵਿਕਰਮ ਚੌਧਰੀ ਦੇ ਧੌਣ 'ਚ ਕੀਲਾ ਹੈ। ਤਾਂ ਮੈਂ ਤਾਂ ਚੰਨੀ ਜੀ ਨੂੰ ਆਹੀ ਕਿਹਾ ਸੀਗਾ ਵੀ ਜੇ ਤੁਹਾਨੂੰ ਕੀਲਾ ਲੱਗਦਾ ਹੈ, ਦਿਖਦਾ ਹੈ, ਤਾਂ ਫਿਰ ਉਹਨੂੰ ਮੋੜ ਕੇ ਦਿਖਾਓ।
ਹੂੰ
ਔਰ ਇੱਕ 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 ਆ ਵੀ ਗੱਲ ਕਹੀ ਸੀ ਕਿ ਇੱਕ ਵਾਰੀ ਤਾਂ ਕਹਿਤਾ ਵੀ ਇਹਦੀ ਮਾਂ ਅੱਸੀ ਸਾਲ ਦੀ ਹੈ, ਫਿਰ ਦੁਬਾਰਾ ਬੋਲਣ ਤੋਂ ਪਹਿਲਾਂ ਸੋਚ ਲਿਓ, ਫਿਰ ਮੈਂ ਆ ਭੁੱਲ ਜਾਊਂਗਾ ਕਿ ਆਪਾਂ ਸਿਆਸਤ 'ਚ
ਹੂੰ ਹੂੰ ਵਿਕਰਮ ਜੀ, ਮੇਰਾ ਇੱਕ ਛੋਟਾ ਜਿਹਾ ਅਖੀਰਲਾ ਸਵਾਲ ਹੈ। ਜਿਸ ਤਰੀਕੇ ਦੇ ਨਾਲ ਹੁਣ ਪੋਲਿਟਿਕਸ ਹੋ ਰਹੀ ਹੈ ਔਰ ਜਿਸ ਤਰੀਕੇ ਦੇ ਨਾਲ ਤੁਸੀਂ ਵੀ ਘੋੜੇ ਖੋਲ ਦਿੱਤੇ, ਉਧਰੋਂ ਉਹਨਾਂ ਵੱਲੋਂ ਵੀ ਬਿਆਨ ਦਾਗੇ ਜਾ ਰਹੇ ਆ, ਇਹ ਕਿਤੇ ਜਾ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਸੈਟਅਪ ਹੋ ਜਾਊਗਾ ਕਿ ਨਹੀਂ, ਤੁਹਾਨੂੰ ਲੱਗਦਾ ਕਿ ਜਿਸ ਤਰ੍ਹਾਂ?
ਤੁਸੀਂ ਵਿਕਰਮ ਜੀ, ਮੈਂ ਤਾਂ ਮੀਡੀਆ ਵਾਲੇ ਸਾਥੀਆਂ ਨੂੰ ਵੀ ਕਹਿ ਰਿਹਾ ਕਿ ਆ ਜੋ ਕੁਝ ਗੱਲਾਂ ਮੈਂ ਕਹੀਆਂ, ਇਹ ਚੰਨੀ ਜੀ ਤੋਂ ਪੁੱਛਣ। ਤੁਸੀਂ ਮੇਰੇ ਨੂੰ ਤਾਂ ਸਵਾਲ ਕਰ ਰਹੇ ਹੋ।
ਨਹੀਂ, ਅਸੀਂ ਉਹਨਾਂ ਨੂੰ ਵੀ ਪੁੱਛਿਆ।
ਤੁਸੀਂ ਪੁੱਛ
ਨਹੀਂ ਨਹੀਂ, ਉਹਨਾਂ ਨੂੰ ਵੀ ਉਹਨਾਂ ਨੂੰ ਵੀ ਲਾਵਾਂਗੇ ਫੋਨ, ਉਹਨਾਂ ਨੂੰ ਵੀ ਪੁੱਛਾਂਗੇ ਜ਼ਰੂਰ ਵਿਕਰਮ ਜੀ। ਇਹ
ਉਹਨਾਂ ਨੂੰ ਪੁੱਛੋ, ਉਹਨਾਂ ਨੂੰ ਪੁੱਛੋ, ਕਹਿੰਦਾ ਇਹਨਾਂ ਨੂੰ ਸਭ ਕੁਝ ਦੇਤਾ। ਉਹਨੂੰ ਪੁੱਛੋ ਭਾਈ ਤੂੰ ਕਾਂਗਰਸ ਦੇ ਖਿਲਾਫ ਲੜਿਆ, ਤੈਨੂੰ ਐਲਓਪੀ ਬਣਾਤਾ।
ਹੂੰ
ਤੂੰ ਕਹੇ ਤੂੰ ਵਿਧਾਨ ਸਭਾ 'ਚ ਐਲਓਪੀ ਹੋਇਆ, ਕਹਿੰਦਾ ਪੱਚ ਲਾਏ ਨੇ ਕੈਪਟਨ ਅਮਰਿੰਦਰ ਸਿੰਘ ਨੇ, ਤੈਨੂੰ ਉਹਨਾਂ ਨੇ ਫੇਰ ਮਿਨਿਸਟਰ ਬਣਾਤਾ। ਫੇਰ ਤੂੰ ਮੀਟੂ ਕਰਤਾ, ਤੈਨੂੰ ਚੀਫ ਮਿਨਿਸਟਰ ਬਣਾਤਾ। ਫੇਰ ਤੇਰੇ ਘਰ ਈਡੀ ਆ ਗਈ, ਪੈਸੇ ਬਰਾਮਦ ਹੋ ਗਏ, ਤੇਰੀ ਜ਼ਮਾਨਤ ਜ਼ਬਤ ਹੋ ਗਈ, ਤੂੰ ਆਪਣਾ ਭਰਾ ਦੂਸਰੀ ਸੀਟ ਤੋਂ ਲੜਾ ਕੇ ਕਾਂਗਰਸ ਹਰਾਤੀ, ਤੈਨੂੰ ਵਰਕਿੰਗ ਕਮੇਟੀ ਬਣਾਤਾ।
ਨਹੀਂ, ਉਸ ਚੀਜ਼ ਤੇ ਤਾਂ ਬਾਜਵਾ ਸਾਹਿਬ ਨੇ ਵੀ ਇਤਰਾਜ਼ ਜਤਾਇਆ। ਉਹ ਕਹਿੰਦੇ ਕਿ ਸਭ ਤੋਂ ਕੈਪਟਨ ਅਮਰਿੰਦਰ ਸਿੰਘ ਤੋਂ ਬਾਅਦ ਸਭ ਤੋਂ ਸੀਨੀਅਰ ਮੈਂ ਸੀਗਾ, ਕਹਿੰਦੇ ਬਣਨਾ ਤਾਂ ਮੈਂ ਚਾਹੀਦਾ ਸੀਗਾ। ਕਹਿੰਦੇ ਕਹਿੰਦੇ ਜੇ ਮੈਂ ਬਣਿਆ ਹੁੰਦਾ ਮੁੱਖ ਮੰਤਰੀ ਤਾਂ ਸਾਰੀਆਂ ਚੀਜ਼ਾਂ ਠੀਕ ਹੋਣੀਆਂ ਸੀ, ਕਹਿੰਦੇ ਆਹ ਹਾਲ ਨਹੀਂ ਹੋਣਾ ਸੀ ਕਹਿੰਦੇ ਪੰਜਾਬ ਕਾਂਗਰਸ ਦਾ। ਇਹ ਗੱਲ ਪ੍ਰਤਾਪ ਬਾਜਵਾ ਹੋਣਾ ਨੇ ਕਹੀ ਹੈ।
ਤੁਸੀਂ ਬਾਜਵਾ ਸਾਹਿਬ ਬਾਰੇ ਗੱਲ ਬਾਅਦ ਚੋਂ ਕਰਿਓ, ਮੈਂ ਜਿਹੜੀ ਗੱਲ ਚੰਨੀ ਜੀ ਦੀ ਕਰ ਰਿਹਾ ਉਹਦੇ ਤੇ ਤੁਸੀਂ ਗੱਲ ਕਰੋ। ਚੰਨੀ ਜੀ ਇਹ ਗੱਲਾਂ ਜੋ ਮੈਂ ਕਹਿ ਰਹੀ ਹਾਂ, ਜੇ ਉਹ ਕਹਿ ਦੇਣ ਵੀ ਗਲਤ ਹੈ ਤਾਂ ਫਿਰ ਆਪ ਮੈਨੂੰ ਸਵਾਲ ਕਰੋ।
ਹੂੰ ਠੀਕ ਹੈ, ਠੀਕ ਹੈ ਵਿਕਰਮ ਜੀ, ਬਹੁਤ ਬਹੁਤ ਧੰਨਵਾਦ ਜੁੜਨ ਦੇ ਲਈ, ਜਾਣਕਾਰੀ ਸਾਂਝੀ ਕਰਨ ਦੇ ਲਈ। ਤਾਂ ਵਿਕਰਮਜੀਤ ਸਿੰਘ ਚੌਧਰੀ ਸਾਡੇ ਨਾਲ ਜੁੜੇ ਹੋਏ ਸੀ, MLA ਨੇ ਫਿਲੌਰ ਤੋਂ ਕਾਂਗਰਸ ਦੇ, ਔਰ ਕਾਂਗਰਸ ਨੇ ਐਕਸ਼ਨ ਇਹਨਾਂ ਦੇ ਖਿਲਾਫ ਲਿਆ। ਸਾਫ਼ ਜੀ ਜ਼ਾਹਰ ਹੋ ਰਹੀ ਹੈ ਗੱਲ ਕਿ ਜਿਸ ਤਰੀਕੇ ਨਾਲ ਵਿਕਰਮ ਚੌਧਰੀ ਹੁਣੀ ਭੜਕੇ ਹੋਏ ਆ ਇਸ ਚੀਜ਼ ਦੇ ਉੱਪਰ, ਉਹ ਕਹਿੰਦੇ ਕਿ ਭਾਈ ਹੱਕ ਤਾਂ ਸਾਡਾ ਬਣਦਾ ਸੀ ਜਾਂ ਕਿਸੇ ਹੋਰ ਨੂੰ ਦੇ ਦਿੰਦੇ, ਕਹਿੰਦੇ ਚੰਨੀ ਹੁਣਾਂ ਨੂੰ ਟਿਕਟ ਨਹੀਂ ਦੇਣੀ ਸੀ, ਔਰ ਇਹ ਗੱਲ ਉਹਨਾਂ ਨੇ ਕਹੀ ਹੈ। ਤਾਂ ਹੁਣ ਕਾਂਗਰਸ ਨੇ ਐਕਸ਼ਨ ਲੈ ਲਿਆ, ਵਿਕਰਮ ਚੌਧਰੀ ਨੂੰ ਸਸਪੈਂਡ ਕਰ ਦਿੱਤਾ।
ਕਾਂਗਰਸ ਪਾਰਟੀ ਦੇ ਖਿਲਾਫ ਸ਼੍ਰੋਮਣੀ ਅਕਾਲੀ ਦਲ ਦੇ ਐਸੋਸੀਏਟ ਮੈਂਬਰ।